ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੁਲਵੰਤ ਰੌਕੇ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਬਰਨਾਲਾ ਦੀਆਂ ਜ਼ਿਮਨੀ ਚੋਣਾਂ ਜਦੋਂ ਹੋਣਗੀਆਂ ਵਿਧਾਨ ਸਭਾ ਦੀਆਂ, ਤਾਂ ਫਿਰ ਉਸ ਦੇ ਵਿੱਚ ਨਾਮਜ਼ਦਗੀ ਪੱਤਰ ਭਰਨਗੇ।
ਜੇਕਰ ਬਰਨਾਲੇ ਤੋਂ ਇਹ ਚੋਣ ਲੜਦੇ ਨੇ ਕੁਲਵੰਤ ਸਿੰਘ ਰਾਓਕੇ, ਗਿੱਦੜਬਾਹਾ ਤੋਂ ਪ੍ਰਧਾਨ ਮੰਤਰੀ ਬਾਜੇਕੇ, ਤੇ ਖਡੂਰ ਸਾਹਿਬ ਵਾਲੀ ਸੀਟ ਦੇ ਉੱਤੇ ਪਹਿਲਾਂ ਹੀ ਐਮਪੀ ਹੈ ਤੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤ ਚੁੱਕੇ ਨੇ, ਤਾਂ ਜਿਹੜੇ ਚਾਰ ਇੱਕ ਪੰਥਕ ਚਿਹਰੇ ਕਹਿ ਸਕਦੇ ਆ ਉਹ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਸਿਆਸੀ ਸਮੀਕਰਨ ਬਦਲਣਾ ਬੜਾ ਲਾਜ਼ਮੀ ਹੋ ਜਾਊਗਾ।
ਹੂੰ ਜੀ ਜੀ ਜੀ। ਹੂੰ ਹੂੰ
ਇੱਕ ਵੱਖਰੀ ਤਰ੍ਹਾਂ ਦੀ ਰਾਜਨੀਤੀ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਹੋ ਜਾਊਗੀ। ਤੇ ਜਿਹੜੀ ਪੰਥਕ ਵੋਟ ਦੀ ਗੱਲ ਕੀਤੀ ਜਾਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਆ, ਤਾਂ ਉਹ ਪੰਥਕ ਵੋਟ ਇਧਰਲੇ ਪਾਸੇ ਨੂੰ ਜਾਣੀ ਸੁਭਾਵਿਕ।
ਜੀ। ਹੂੰ ਸੰਧੂ ਸਾਹਿਬ, ਭਾਈ Amritpal Singh ਨੂੰ ਖਡੂਰ ਸਾਹਿਬ ਤੋਂ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਜਿੱਤ ਹਾਸਲ ਹੋਈ ਹੈ। ਕੁਲਬੀਰ ਜ਼ੀਰਾ ਨੂੰ ਉਹਨਾਂ ਨੇ ਹਰਾਇਆ ਤੇ ਉਸ ਤੋਂ ਬਾਅਦ ਫਿਰ ਪ੍ਰਧਾਨ ਮੰਤਰੀ ਬਾਜੇਕੇ ਦੇ ਘਰੋਂ ਐਲਾਨ ਹੋ ਗਿਆ ਕਿ ਜ਼ਿਮਨੀ ਚੋਣਾਂ ਦੇ ਵਿੱਚ ਬਾਜੇਕੇ ਖੜਾ ਹੋਵੇਗਾ। ਤੇ ਹੁਣ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੁਲਵੰਤ ਰੌਕੇ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ ਕਿ ਬਰਨਾਲਾ ਦੀਆਂ ਜ਼ਿਮਨੀ ਚੋਣਾਂ ਜਦੋਂ ਹੋਣਗੀਆਂ ਵਿਧਾਨ ਸਭਾ ਦੀਆਂ, ਤਾਂ ਫਿਰ ਉਸ ਦੇ ਵਿੱਚ ਨਾਮਜ਼ਦਗੀ ਪੱਤਰ ਭਰਨਗੇ, ਬਰਨਾਲਾ ਤੋਂ ਚੋਣ ਮੈਦਾਨ ਦੇ ਵਿੱਚ ਉਤਰਨਗੇ ਕੁਲਵੰਤ ਰੌਕੇ। ਜੀ
ਜੀ ਬਿਲਕੁਲ ਜੀ, ਕੁਲਵੰਤ ਸਿੰਘ ਰਾਓਕੇ, ਰਾਓਕੇ ਪਿੰਡ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ, ਰਾਓਕੇ ਕਲਾਂ, ਤਾਂ ਇਸ ਕਰਕੇ ਉਹਨਾਂ ਦੇ ਨਾਮ ਨਾਲ ਵੀ ਰਾਓਕੇ ਲੱਗ ਗਿਆ।
ਹੂੰ ਹੂੰ
ਤੇ Amritpal Singh ਦੇ ਨਾਲ ਉਹ ਵੀ ਸ਼ਾਮਲ ਸੀਗੇ ਜਦੋਂ Amritpal Singh ਨੇ ਸਿੱਖੀ ਦੀ ਗੱਲ ਕੀਤੀ, ਪ੍ਰਚਾਰ ਕੀਤਾ ਤੇ ਇਸ ਤੋਂ ਇਲਾਵਾ ਨਸ਼ਿਆਂ ਤੋਂ ਨੌਜਵਾਨਾਂ ਨੂੰ ਗੁਰੇਜ਼ ਕਰਕੇ ਅੰਮ੍ਰਿਤਪਾਨ ਕਰਨ ਦੀ ਸਲਾਹ ਦਿੱਤੀ।
ਹੂੰ ਜੀ।
ਹਾਲਾਂਕਿ ਕੁਝ ਕੁ ਜਿਹੜੇ ਸਵਾਲ ਖੜੇ ਹੋਏ ਸੀਗੇ Amritpal Singh ਦੇ ਉੱਤੇ ਕਿ ਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਜਿਹੜੇ ਉਹਨਾਂ ਦੇ ਸਮਰਥਕ ਸੀਗੇ ਉਹ ਬੈਂਚ ਤੋੜਨ ਲੱਗ ਪਏ ਸੀਗੇ। ਉਹ ਤਰੀਕਾ ਹੋਰ ਵੀ ਹੋ ਸਕਦਾ ਸੀਗਾ, ਕਮੇਟੀਆਂ ਨਾਲ ਗੱਲ ਕੀਤੀ ਜਾ ਸਕਦੀ ਸੀ, ਪਰ ਉਹ ਥੋੜਾ ਜਿਹਾ ਮਾਮਲਾ ਲੀਕ ਤੋਂ ਹਟ ਗਿਆ ਸੀ।
ਹੂੰ ਜੀ।
ਉਸ ਤੋਂ ਬਾਅਦ ਦੇ ਵਿੱਚ ਇੱਕ ਥਾਣੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਲਿਜਾ ਕੇ ਉੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ ਤਾਂ ਮਾਮਲਾ ਹੋਰ ਵੀ ਭਖ ਗਿਆ।
ਹੂੰ
ਤਾਂ ਇਸ ਕਰਕੇ ਭਾਈ Amritpal Singh ਦੇ ਉੱਤੇ ਜਿਹੜੀਆਂ ਦੇਸ਼ ਵਿਰੋਧੀ ਗਤੀਵਿਧੀਆਂ ਦਾ ਇਲਜ਼ਾਮ ਲੱਗਿਆ, NSA ਲਗਾ ਦਿੱਤਾ ਗਿਆ, ਉਹਨਾਂ ਦੇ ਸਾਥੀਆਂ ਤੇ ਵੀ NSA ਲੱਗ ਗਿਆ ਤੇ ਉਹਨਾਂ ਨੂੰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਤੁਸੀਂ ਜ਼ਿਕਰ ਕਰ ਦਿੱਤਾ ਹੈ ਕਿ ਭਗਵੰਤ ਸਿੰਘ, ਜਿਹਨੂੰ ਪ੍ਰਧਾਨ ਮੰਤਰੀ ਬਾਜੇਕੇ ਕਹਿੰਦੇ ਨੇ, ਸੋਸ਼ਲ ਮੀਡੀਆ ਤੋਂ ਐਕਟਿਵ ਹੋਣ ਤੋਂ ਬਾਅਦ ਉਹ ਭਾਈ Amritpal Singh ਨਾਲ ਜਾ ਕੇ ਸਮਰਥਨ ਦਿੰਦਾ ਨਜ਼ਰ ਆਇਆ ਸੀਗਾ, ਉਹਦੀ ਗ੍ਰਿਫਤਾਰੀ ਹੋਈ ਸੀ ਤੇ ਉਹਦੇ ਨਾਬਾਲਗ ਪੁੱਤਰ ਨੇ ਪਿੱਛੇ ਜੇ ਐਲਾਨ ਕਰ ਦਿੱਤਾ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਕਿ ਮੇਰੇ ਪਿਤਾ ਜੀ ਚੋਣ ਲੜਨਗੇ ਜ਼ਿਮਨੀ ਗਿੱਦੜਬਾਹਾ ਤੋਂ।
ਜੀ, ਹੂੰ ਜੀ।
ਗਿੱਦੜਬਾਹਾ ਉਹੀ ਵਿਧਾਨ ਸਭਾ ਹਲਕਾ ਹੈ ਜਿੱਥੋਂ ਰਾਜਾ ਵੜਿੰਗ ਜਿੱਤਦੇ ਸੀਗੇ, ਰਾਜਾ ਵੜਿੰਗ ਐਮਐਲਏ ਬਣੇ ਸੀਗੇ, ਐਮਐਲਏ ਬਣ ਕੇ ਉਹਨਾਂ ਨੇ ਅੱਗੇ ਵਿਧਾਨ ਸਭਾ ਦੇ ਵਿੱਚ ਐਂਟਰੀ ਕੀਤੀ ਤੇ ਬਾਅਦ ਦੇ ਵਿੱਚ ਉਹਨਾਂ ਨੇ ਉਹ ਵਾਲੀ ਸੀਟ ਛੱਡ ਕੇ ਆਪਣਾ ਲੁਧਿਆਣਾ ਤੋਂ ਚੋਣ ਲੜੀ, ਐਮਪੀ ਬਣ ਚੁੱਕੇ ਨੇ, ਇਸ ਕਰਕੇ ਉਹ ਸੀਟ ਖਾਲੀ ਹੋ ਗਈ ਹੈ।
ਹੂੰ ਜੀ ਜੀ।
ਤੇ ਦੂਜੀ ਸੀਟ ਖਾਲੀ ਹੋਈ ਹੈ ਬਰਨਾਲੇ ਵਾਲੀ, ਜਿੱਥੋਂ ਐਲਾਨ ਕੀਤਾ ਗਿਆ ਕੁਲਵੰਤ ਸਿੰਘ ਰਾਉਕੇ ਵੱਲੋਂ ਕਿ ਉਹ ਬਰਨਾਲੇ ਤੋਂ ਚੋਣ ਲੜਨ ਜਾ ਰਹੇ ਨੇ।
ਹੂੰ
ਉੱਥੇ ਵੀ ਜ਼ਿਮਨੀ ਚੋਣ ਹੋਣੀ ਆ। ਮੀਤ ਹੇਰ ਵਾਲੀ ਸੀਟ ਸੀਗੀ, ਮੀਤ ਹੇਰ ਵੀ ਐਮਪੀ ਬਣ ਚੁੱਕੇ ਨੇ ਆਮ ਆਦਮੀ ਪਾਰਟੀ ਦੇ, ਤੇ ਉਹ ਸੀਟ ਵੀ ਹੁਣ ਖਾਲੀ ਹੈ।
ਜੀ।
ਪਰ ਵੱਡਾ ਸਵਾਲ ਇਹ ਹੈ ਕਿ ਜੇਕਰ ਇਸ ਤਰ੍ਹਾਂ ਦੇ ਨਾਲ ਜੇਲ੍ਹ ਦੇ ਵਿੱਚ ਬੈਠੇ ਸਿੱਖ ਆਗੂ ਚੋਣਾਂ ਦੇ ਵਿੱਚ ਆਪਣੀ ਸ਼ਮੂਲੀਅਤ ਦਿਖਾਉਂਦੇ ਨੇ, ਚੋਣਾਂ ਦੇ ਵਿੱਚ ਆਉਂਦੇ ਨੇ, ਤਾਂ ਸਿਆਸੀ ਸਮੀਕਰਨ ਬਦਲਣਾ ਸੁਭਾਵਿਕ ਹੈ।
ਹੂੰ ਜੀ।
ਜਿਸ ਤਰ੍ਹਾਂ ਭਾਈ Amritpal Singh ਦੇ ਪਰਿਵਾਰ ਨੇ ਐਲਾਨ ਕੀਤਾ ਕਿ ਸੰਗਤ ਦਾ ਫੈਸਲਾ ਹੈ ਕਿ ਖਡੂਰ ਸਾਹਿਬ ਵਾਲੀ ਸੀਟ ਤੋਂ ਭਾਈ Amritpal Singh ਚੋਣ ਲੜਨਗੇ, ਚੋਣ ਲੜੇ ਵੀ, ਚੋਣ ਜਿੱਤੇ ਵੀ, ਤੇ ਇੰਨਾ ਕੁ ਮਾਰਜਨ ਹੋ ਗਿਆ ਵੀ ਉਹਨੂੰ ਤੋੜਨਾ ਬੜਾ ਮੁਸ਼ਕਲ ਸੀਗਾ।
ਹੂੰ ਜੀ।
ਹਾਲਾਂਕਿ ਭਾਈ Amritpal Singh ਦੇ ਸਹੁੰ ਚੁੱਕ ਸਮਾਗਮ ਦੇ ਉੱਤੇ ਅਜੇ ਵੀ ਸਵਾਲ ਨੇ। ਦੋ ਕੁ ਮਹੀਨੇ ਦਾ ਸਮਾਂ ਉਹਨਾਂ ਕੋਲ ਹੈਗਾ ਕਾਨੂੰਨ ਦੇ ਮੁਤਾਬਕ। ਜੇ ਦੋ ਮਹੀਨਿਆਂ ਦੇ ਵਿੱਚ ਵਿੱਚ ਭਾਈ Amritpal Singh ਨੇ ਸਹੁੰ ਚੁੱਕ ਲਈ ਤਾਂ ਠੀਕ ਹੈ, ਨਹੀਂ ਤਾਂ ਫਿਰ ਉਹਨਾਂ ਦੀ ਕਹਿੰਦੇ ਮੈਂਬਰਸ਼ਿਪ ਰੱਦ ਹੋ ਜੂਗੀ ਤੇ ਖਡੂਰ ਸਾਹਿਬ ਦੇ ਵਿੱਚ ਦੁਬਾਰਾ ਫਿਰ ਲੋਕ ਸਭਾ ਦੀ ਜ਼ਿਮਨੀ ਚੋਣ ਹੋਊਗੀ।
ਹੂੰ ਹੂੰ ਜੀ ਜੀ ਬਿਲਕੁਲ।
ਤੇ ਹੁਣ ਸੈਸ਼ਨ ਆਉਣੇ ਨੇ, ਬਜਟ ਸੈਸ਼ਨ ਵੀ ਆਉਣਾ ਹੈ, ਮੌਨਸੂਨ ਸੈਸ਼ਨ ਦੇ ਨਾਲ ਨਾਲ ਜਿਹੜਾ ਸਾਰੀਆਂ ਕਾਰਵਾਈਆਂ ਚੱਲੀ ਜਾਣੀਆਂ ਨੇ, ਤਾਂ ਉਸ ਸੈਸ਼ਨ ਦੇ ਵਿੱਚ ਜੇਕਰ ਭਾਈ Amritpal Singh ਸਹੁੰ ਚੁੱਕ ਲੈਂਦੇ ਨੇ ਤਾਂ ਉਹਨਾਂ ਦੀ ਮੈਂਬਰਸ਼ਿਪ ਬਚ ਜਾਊਗੀ, ਨਹੀਂ ਤਾਂ ਫਿਰ ਦੋ ਮਹੀਨੇ ਬਾਅਦ ਤਾਂ ਮੈਂਬਰਸ਼ਿਪ ਆ ਜਿਹੜੀ ਉਹ ਰੱਦ ਹੋਣਾ ਸੁਭਾਵਿਕ ਹੈ। ਤੇ ਜਿਹੜੇ ਇਹ ਰਾਉਕੇ ਹੋਣੀ ਨੇ, ਕੁਲਵੰਤ ਸਿੰਘ ਰਾਉਕੇ, ਇਹਨਾਂ ਦਾ ਜਿਹੜਾ ਪਿਛੋਕੜ ਆ ਉਹ ਇਹਨਾਂ ਗਤੀਵਿਧੀਆਂ ਦੇ ਨਾਲ ਜੁੜਿਆ ਹੋਇਆ ਹੈ।
ਜੀ।
ਇਹਨਾਂ ਦੇ ਪਿਤਾ ਜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਮਰਥਕ ਸੀਗੇ ਤੇ ਉੱਨੀ ਸੌ ਸਤਾਸੀ ਦੇ ਵਿੱਚ ਇਹਨਾਂ ਦੇ ਪਿਤਾ ਦੇ ਉੱਤੇ ਵੀ, ਚੜ੍ਹਤ ਸਿੰਘ ਨਾਮ ਸੀ ਉਹਨਾਂ ਦਾ, ਉਹਨਾਂ ਦੇ ਉੱਤੇ ਵੀ NSA ਲੱਗਿਆ ਸੀਗਾ, ਉਹ ਵੀ ਜੇਲ੍ਹ ਚਲੇ ਗਏ ਸੀ।
ਜੀ। ਹੂੰ ਜੀ। ਹੂੰ
ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਇਹਨਾਂ ਦੇ ਭਰਾ ਨੇ ਕੁਲਵੰਤ ਸਿੰਘ ਰਾਉਕੇ ਦੇ ਮਹਾ ਸਿੰਘ, ਉਹ ਦੱਸਦੇ ਨੇ ਕਿ ਉਹਨਾਂ ਨੂੰ ਉੱਨੀ ਸੌ ਤਰਾਨਵੇਂ ਦੇ ਵਿੱਚ ਇਹਨਾਂ ਦੇ ਪਿਤਾ ਨੂੰ ਪੁਲਿਸ ਘਰੋਂ ਲੈ ਗਈ, ਪਰ ਅੱਜ ਤੱਕ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਗਏ ਨੇ, ਕਿਹੜੇ ਹਾਲਾਤਾਂ ਦੇ ਵਿੱਚ ਨੇ, ਕੀ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਜੀ। ਹੂੰ ਜੀ। ਹੂੰ ਹੂੰ
ਕਹਿੰਦੇ ਸਾਨੂੰ ਤਾਂ ਮਤਲਬ ਉਹਨਾਂ ਦਾ ਜੇਕਰ ਮੌਤ ਵੀ ਹੋਈ ਸੀ ਤਾਂ ਸਾਨੂੰ ਤਾਂ ਸਰੀਰ ਵੀ ਉਹਨਾਂ ਦਾ ਨਹੀਂ ਮਿਲਿਆ ਸੀਗਾ, ਇਸ ਕਰਕੇ ਸਾਨੂੰ ਪਤਾ ਹੀ ਨਹੀਂ ਹੈ ਕਿੱਥੇ ਨੇ, ਪਰ ਪੁਲਿਸ ਉਹਨਾਂ ਨੂੰ ਲੈ ਗਈ ਸੀ।
ਜੀ।
ਤੇ ਮਹਾ ਸਿੰਘ ਹੋਰਾਂ ਦੇ ਨਾਲ ਹੀ ਫੋਨ ਦੇ ਉੱਤੇ ਕੁਲਵੰਤ ਸਿੰਘ ਰਾਉਕੇ ਦੀ ਗੱਲ ਹੋਈ ਹੈ ਤੇ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਮੈਂ ਚੋਣ ਲੜੂੰਗਾ ਬਰਨਾਲੇ ਵਾਲੀ ਸੀਟ ਤੋਂ।
ਜੀ।
ਤੇ ਜੇਕਰ ਬਰਨਾਲੇ ਤੋਂ ਇਹ ਚੋਣ ਲੜਦੇ ਨੇ ਕੁਲਵੰਤ ਸਿੰਘ ਰਾਉਕੇ, ਗਿੱਦੜਬਾਹਾ ਤੋਂ Pardhan Mantri Baje Ke, ਤੇ ਖਡੂਰ ਸਾਹਿਬ ਵਾਲੀ ਸੀਟ ਦੇ ਉੱਤੇ ਪਹਿਲਾਂ ਹੀ ਐਮਪੀ ਹੈ ਤੇ ਸਰਬਜੀਤ ਸਿੰਘ ਖਾਲਸਾ ਫਰੀਦਕੋਟ ਤੋਂ ਜਿੱਤ ਚੁੱਕੇ ਨੇ, ਤਾਂ ਜਿਹੜੇ ਚਾਰ ਇੱਕ ਪੰਥਕ ਚਿਹਰੇ ਕਹਿ ਸਕਦੇ ਆ ਉਹ ਸੱਤਾ ਦੇ ਵਿੱਚ ਆਉਂਦੇ ਨੇ ਤਾਂ ਸਿਆਸੀ ਸਮੀਕਰਨ ਬਦਲਣਾ ਬੜਾ ਲਾਜ਼ਮੀ ਹੋ ਜਾਊਗਾ।
ਹੂੰ ਜੀ। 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 ਹੂੰ ਹੂੰ
ਇੱਕ ਵੱਖਰੀ ਤਰ੍ਹਾਂ ਦੀ ਰਾਜਨੀਤੀ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਹੋ ਜਾਊਗੀ। ਤੇ ਜਿਹੜੀ ਪੰਥਕ ਵੋਟ ਦੀ ਗੱਲ ਕੀਤੀ ਜਾਂਦੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਆ, ਤਾਂ ਉਹ ਪੰਥਕ ਵੋਟ ਇਧਰਲੇ ਪਾਸੇ ਨੂੰ ਜਾਣੀ ਸੁਭਾਵਿਕ ਹੈ।
ਜੀ। ਹੂੰ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।